ਭੇਜੀ ਡਿਪਟੀ ਦੀ ਬਾਈਟ ਭੇਜੀ। ਆਈ ਨਹੀਂ ਬੇਟਾ।
ਕੇਸ ਆਇਆ, ਕੀ ਕੇਸ ਹੈ ਔਰ ਕਿ- ਕਿਵੇਂ ਹੋਇਆ?
ਰਜਿੰਦਰਾ ਹਸਪਤਾਲ ਦੇ ਵਿੱਚ ਜੋ ਪੀਡੀਆਟ੍ਰਿਕਸ ਡਿਪਾਰਟਮੈਂਟ ਦੇ ਵਿੱਚ ਐਡਮਿਟ ਕੋਈ ਬੱਚੇ ਦਾ ਸੈਂਪਲ ਜਿਹੜੇ ਰੂਟੀਨ 'ਚ ਵੀ ਜਾਂਦੇ ਆ, ਅਸੀਂ ਪੈਨਲ ਟੈਸਟ ਕਰਦੇ ਹਾਂ, ਵਾਇਰਸ ਪੈਨਲ ਟੈਸਟ, ਜਿਹੜਾ ਕਿ ਮੈਡੀਕਲ ਕਾਲਜ ਦੀ ਮਾਈਕਰੋ ਡਿਪਾਰਟਮੈਂਟ ਦੇ ਕੋਲ ਇੱਕ ਲੈਬ ਦੇ ਵਿੱਚ ਵਾਇਰੋਲੋਜੀ ਲੈਬ ਹੈਗੀ ਹੈ, ਉੱਥੇ ਟੈਸਟ ਕੀਤੇ ਜਾਂਦੇ ਨੇ। ਸਿਰਫ ਐਚ ਐਮ ਪੀ ਵੀ ਨਹੀਂ, ਉੱਥੇ ਸਾਰੇ ਹੀ ਜਿੰਨੇ ਵੀ ਵਾਇਰਸਿਸ ਦਾ ਗਰੁੱਪ ਹੈ, influenza A, influenza B, R S V ਤੇ ਕੋਵਿਡ ਤੇ ਐਚ ਐਮ ਪੀ ਵੀ, ਇਹ ਸਾਰੇ ਟੈਸਟ ਕੀਤੇ ਜਾਂਦੇ ਨੇ। ਉਹਦੇ ਚੋਂ ਇੱਕ ਬੱਚੇ ਦਾ H M P V test positive ਆਇਆ।
ਕਿੰਨੇ ਸਾਲ ਦਾ ਹੈ ਬੱਚਾ ਸਰ?
ਡੇਢ ਸਾਲ ਦੇ।
ਤੇ ਕੀ ਸਿੰਪਟਮਸ ਵਗੈਰਾ ਇਹਦੇ ਨਿਕਲਦੇ?
ਆਮ ਜਿਹੜੇ ਲੱਛਣ ਜਿਹੜੇ ਫਲੂ 'ਚ ਕਿਸੇ ਵਿੱਚ ਵੀ ਆਉਂਦੇ ਨੇ, ਉਹੀ ਲੱਛਣਾਂ ਨਾਲ ਬੱਚਾ ਇਹ ਵੀ ਦਾਖਲ ਹੈ। ਨਮੋਨੀਆ, ਵਾਇਰਲ ਨਮੋਨੀਆ, ਇਸ 'ਚ ਲੰਗਸ ਦੀ ਇਨਵੋਲਵਮੈਂਟ ਹੁੰਦੀ ਹੈ ਤੇ ਬਾਕੀ ਉਹਦੀ ਸਟੇਟਸ ਇਲਾਜ ਅਧੀਨ ਹੈਗਾ। ਰਜਿੰਦਰਾ ਹਸਪਤਾਲ ਤੋਂ ਤੇ ਉਹਦਾ ਰਿਕਾਰਡ ਲਿਆ ਜਾ
ਸਰ, ਇਹ ਵਾਇਰਸ ਦਾ ਇੰਪੈਕਟ ਕਿੰਨਾ ਕੁ ਹੁੰਦਾ ਜੀ ਬਾਡੀ ਨੂੰ ਔਰ ਇਹ ਕੀ ਬੱਚਿਆਂ ਨੂੰ ਹੁੰਦਾ ਜਾਂ ਇਹਦੀ ਕੋਈ ਏਜ ਲਿਮਟ ਕੀ?
ਦੇਖੋ, ਆਮ ਜਿਵੇਂ ਨਮੋਨੀਆ ਕਰਨ ਵਾਲੇ ਜਿੰਨੇ ਵੀ ਵਾਇਰਸ ਗਰੁੱਪ ਨੇ ਜਾਂ ਬੈਕਟੀਰੀਆ ਵੀ ਕੁਝ ਕਰਦੇ ਨੇ, ਉਸ ਤਰ੍ਹਾਂ ਦੇ ਹੀ ਸੇਮ ਲੱਛਣ ਨੇ, ਜਿਸ 'ਚ ਕਿ ਬੁਖਾਰ ਆਉਣਾ, ਸਾਹ ਦੀ ਔਖਿਆਈ ਆਉਣੀ ਤੇ ਸਾਹ ਤੇਜ਼ੀ ਨਾਲ ਚੱਲਣਾ, ਪਸਲੀਆਂ ਦਾ ਮੂਵਮੈਂਟ ਹੋਣੀ ਤੇ ਬੱਚਿਆਂ ਦੇ ਵਿੱਚ ਕਈ ਵਾਰ ਜਿਵੇਂ ਬੇਹੋਸ਼ੀ ਜਾਂ ਫਿਰ ਬੱਚਾ ਖਾਣਾ ਪੀਣਾ ਛੱਡ ਦਿੰਦਾ, ਇਹੋ ਜਿਹੀ ਦਿੱਕਤ ਆਉਂਦੀ ਹੈ ਛੋਟੇ ਬੱਚਿਆਂ 'ਚ, ਖਾਸ ਤੌਰ 'ਤੇ ਪੰਜ ਸਾਲ ਤੋਂ ਨੀਚੇ ਇਹ ਦਿੱਕਤ।
ਇਹ ਸਰ, ਇਹ ਵਾਇਰਸ ਇਸ ਨੂੰ ਕਿਵੇਂ ਲੱਗਿਆ, ਕੁਝ ਇਸ ਪਤਾ ਲੱਗ ਪਾਇਆ ਕਿ ਇੱਕ ਸਾਲ ਦਾ ਬੱਚਾ ਜੀ, ਇਹ ਕਿਹਦੇ ਕੋਈ ਥਰੂ ਪੈਰੈਂਟਸ?
ਦੇਖੋ, ਜਿਹੜਾ ਐਚ ਐਮ ਪੀ ਵਾਇਰਸ ਕੁਝ ਦਿਨ ਪਹਿਲਾਂ ਨਿਊਜ਼ ਦੇ ਵਿੱਚ ਦੇਖਣ ਚ ਆ ਰਿਹਾ ਸੀ ਵੀ ਚਾਈਨਾ 'ਚ ਪਤਾ ਲੱਗਿਆ, ਸੋ ਇਹ ਉਹੀ ਵਾਇਰਸ ਹੈ, ਲੇਕਿਨ ਇਸ 'ਚ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਕਿਉਂਕਿ ਇਹ ਵਾਇਰਸ ਆਲਰੇਡੀ ਸਰਕੂਲੇਸ਼ਨ 'ਚ ਹੈਗਾ ਕਈ ਸਾਲਾਂ ਤੋਂ, ਵੀਹ ਪੱਚੀ ਸਾਲਾਂ ਤੋਂ ਡਿਟੈਕਸ਼ਨ ਹੋ ਰਹੀ ਹੈ। ਸੋ ਇਸ ਚੀਜ਼ 'ਚ ਜੋ ਗੌਰਮੈਂਟ ਦੀਆਂ ਹੁੰਦੀਆਂ ਗਾਈਡਲਾਈਨਸ ਨੇ, ਉਹਦੇ ਵਿੱਚ ਇਸ ਚੀਜ਼ ਤੋਂ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ। ਜਿਵੇਂ ਸਵਾਈਨ ਫਲੂ ਦੇ ਬਾਕੀ ਇਨਫਲੂਐਂਜ਼ਾ ਗਰੁੱਪ ਦੇ ਟਾਈਪ ਏ, ਟਾਈਪ ਬੀ ਜਾਂ ਫਿਰ ਸਵਾਈਨ ਫਲੂ ਦੇ ਕੇਸਿਸ ਨੂੰ ਮੈਨੇਜ ਕੀਤਾ ਜਾਂਦਾ, ਉਸੇ ਲਾਈਨਸ ਤੇ ਇਹਨੂੰ ਵੀ ਮੈਨੇਜ ਕੀਤਾ ਜਾਏਗਾ।
ਪੰਜਾਬ ਦੇ ਵਿੱਚ ਪਹਿਲਾ ਕੇਸ ਹੈ?
ਨਹੀਂ, ਉਸ ਤੋਂ ਪਹਿਲਾਂ ਵੀ ਹੋਰ ਜ਼ਿਲ੍ਹਿਆਂ 'ਚ ਵੀ, ਲੁਧਿਆਣਾ, ਮੋਹਾਲੀ, ਇਹਦੇ ਕੇਸ ਆਏ।
ਪਟਿਆਲਾ ਵਿੱਚ ਕਿੰਨੇ ਕੇਸ ਹੈ?
ਪਹਿਲਾਂ ਨਾ ਪਹਿਲਾ ਹੀ ਕੇਸ ਹੈ ਐਚ ਐਮ ਪੀ ਵੀ ਜੋ ਵਾਇਰਸ ਡਿਟੈਕਸ਼ਨ ਹੋਈ ਹੈ, ਕਿਉਂਕਿ ਲੈਬਸ ਦੀ ਮਤਲਬ ਜਿਹੜੀ ਇਨਵੈਸਟ ਇਹ ਟੈਸਟ ਹਰ ਜਗ੍ਹਾ ਤੇ ਅਵੇਲੇਬਲ ਵੀ ਨਹੀਂ ਹੈ।
ਸਰ, ਕੀ ਹਦਾਇਤ ਹੈ, ਕਿਵੇਂ ਬਚਿਆ ਜਾ
ਇਹ
ਬੱਚੇ ਬਚਾਏ।
ਸਕਦਾ ਇਸ ਤੋਂ?
ਜਿਵੇਂ ਕਿਸੇ ਵੀ ਠੰਡ ਦੇ ਮੌਸਮ 'ਚ ਅਸੀਂ ਵਾਇਰਸ ਤੋਂ, ਨਿਮੋਨੀਆ ਤੋਂ ਬਚਾਅ ਕਰਦੇ ਹਾਂ, ਉਹੀ ਸਾਰੀਆਂ ਪ੍ਰੀਕਾਸ਼ਨਸ ਬੱਚਿਆਂ ਲਈ ਇਸ ਅਡਾਪਟ ਕਰਨੀ ਹੈ। ਜਿਵੇਂ ਮੌਸਮ ਬਦਲਦਾ, ਵਿੱਚ ਬਾਰਿਸ਼ ਆ ਜਾਂਦੀ ਹੈ, ਵਿੱਚ ਧੁੱਪ ਪੈ ਜਾਂਦੀ ਹੈ, ਤੇ ਧੁੱਪ 'ਚ ਆਪਾਂ ਕੱਪੜੇ ਘ- ਘਟਾ ਦਿੰਦੇ ਹਾਂ, ਗਰਮੀ ਤੇ ਲੱਗਣ ਲੱਗ ਜਾਂਦੀ ਹੈ ਉਹ, ਲੇਕਿਨ ਸ਼ਾਮ ਨੂੰ, ਰਾਤ ਨੂੰ ਠੰਡਕ ਹੋ ਜਾਂਦੀ ਹੈ, ਵਿੱਚ ਬਾਰਿਸ਼ ਪੈ ਰਹੀ ਹੈ, ਹਵਾਵਾਂ ਤੇਜ਼ ਠੰਡੀਆਂ ਚੱਲ ਰਹੀਆਂ, ਸੋ ਥੋੜ੍ਹੇ ਦਿਨ ਪਰਹੇਜ਼ ਕੀਤਾ ਜਾਵੇ, ਥੋੜ੍ਹੇ ਦਿਨ ਆਪਣੇ ਗਰਮ ਕੱਪੜੇ ਪਾ ਪਾ ਕੇ ਰੱਖੇ ਜਾਣ, ਬੱਚਿਆਂ ਨੂੰ ਠੰਡ 'ਚ ਇੱਕਦਮ ਬਾਈਕ 'ਤੇ ਲਿਜਾਣ ਵਾਲੇ ਹਵਾ ਤੋਂ ਬਚਾਇਆ ਜਾਵੇ, ਟੋਪੀ ਜਰਾਬਾਂ ਪਾ ਕੇ ਰੱਖੀਆਂ ਜਾਣ ਤੇ ਜਿਹੜਾ ਇੱਕਦਮ ਨਵਾ ਕੇ ਠੰਡਕ ਜਿਹੜਾ ਐਕਸਪੋਜ਼ਰ ਹੈ, ਜਿਹੜਾ ਜਿਹੜੇ ਪੰਜ ਸਾਲ ਤੋਂ ਛੋਟੇ ਬੱਚੇ ਹੈ ਉਹਨਾਂ 'ਚ ਖਾਸ ਤੌਰ ਤੇ, ਇੱਕ ਬਜ਼ੁਰਗਾਂ ਦੇ ਵਿੱਚ ਧਿਆਨ, ਜਿਹੜੇ ਪੈਂਹਠ ਸਾਲ ਤੋਂ ਉੱਪਰ ਦੇ ਬਜ਼ੁਰਗ ਨੇ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ।
ਸਰ, ਇਹਦੇ ਮਾਤਾ ਪਿਤਾ ਨੂੰ ਵੀ ਟੈਸਟ ਵਗੈਰਾ ਹੋਏ ਹੈ?
ਨਹੀਂ, ਇਹਦੇ ਵਿੱਚ ਗਾਈਡਲਾਈਨਸ ਕਹਿੰਦੀਆਂ ਕਿ ਜਿਹੜੇ ਤਾਂ ਲੱਛਣ ਆਣਗੇ ਔਰ ਇਸ ਤਰ੍ਹਾਂ ਦੀ ਸਾਹ ਦੀ ਦਿੱਕਤ ਉਹਨਾਂ ਨੂੰ ਵੀ ਆਉਂਦੀ ਹੈ, ਫਿਰ ਟੈਸਟ ਕਰਨਾ ਬਣਦਾ ਉਹਨਾਂ ਦਾ, ਅਦਰਵਾਈਜ਼
ਜੇ ਕੋਈ ਪੋਜ਼ਿਟਿਵ ਆਉਂਦਾ ਤਾਂ ਸੈਪਰੇਟ ਰਹੇਗਾ ਜਾਂ?
ਹਾਂ, ਆਈਸੋਲੇਸ਼ਨ ਮੇਨਟੇਨ ਕੀਤੀ ਜਾਂਦੀ ਸੇਮ ਲਾਈਨਸ ਤੇ, ਜਿਵੇਂ ਸਵਾਈਨ ਫਲੂ ਦੇ ਕੇਸਿਸ 'ਚ ਕੀਤੀ ਜਾਂਦੀ ਹੈ, ਇਸ ਤਰ੍ਹਾਂ ਇੱਥੇ ਵੀ ਕਰਵਾਇਆ ਜਾ ਰਿਹਾ।
ਠੀਕ ਹੈ।